ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ Jassi Daudhar Vlogs channel ਤੇ। ਅੱਜ ਪਿੰਡ ਦੌਧਰ ਦੇ ਵਿੱਚ ਖੜੇ ਆ ਜੀ, ਪਿੰਡ ਦੌਧਰ, ਜ਼ਿਲ੍ਹਾ ਮੋਗਾ, ਤੇ ਆਹ ਬਾਈ ਕੋਲ ਟਰਾਲੀ ਵਿਕਾਊ ਆ ਜੀ। ਦਿਖਾਵਾਂ ਕੀ ਕੰਡੀਸ਼ਨ ਆ ਦੀ। ਤੇ ਆਹ ਦੇਖ ਸਕਦੇ ਹੋ, ਕੰਡੀਸ਼ਨ ਬਹੁਤ ਵਧੀਆ ਪਈ ਆ ਜੀ ਟਰਾਲੀ ਦੀ, ਤੇ ਟਾਇਰ ਟੱਪਾ ਵੀ ਤੁਸੀਂ ਦੇਖ ਸਕਦੇ ਹੋ, ਪੂਰੀ ਵਧੀਆ ਹਾਲਤ ਦੇ ਵਿੱਚ ਪਈ ਆ। ਇਹ ਕਿਸਾਨ ਭਰਾਵਾਂ ਲਈ ਸਪੈਸ਼ਲ ਵੀਡੀਓ, ਕਿਉਂਕਿ ਅੱਗੇ ਸੀਜ਼ਨ ਵੀ ਆਉਣਾ ਵਾ। ਤੁਸੀਂ ਦੇਖ ਸਕਦੇ ਹੋ, ਟਾਟਾ ਦਾ ਲੋਹਾ ਲੱਗਿਆ ਹੀ, ਦੇਖ ਸਕਦੇ ਹੋ, ਚਾਦਰ ਚੁੱਦਰ ਬਿਲਕੁਲ ਸਾਫ਼ ਪਈ ਹੈ ਜੀ, ਕਿਸੇ ਪਾਸੇ ਵੀ ਕੋਈ ਜੰਗ ਨਹੀਂ ਲੱਗੀ, ਤੇ ਬਾਕੀ ਰੰਗ ਰੋਗਨ ਹੋਇਆ ਜੀ, ਦੇਖ ਸਕਦੇ ਹੋ ਤੁਸੀਂ। ਟਾਇਰਾਂ ਦੀ ਕੰਡੀਸ਼ਨ ਵੀ ਦਿਖਾਉਂਦੇ ਨੇ ਤੁਹਾਨੂੰ, ਇੱਧਰ ਦੇਖ ਸਕਦੇ ਹੋ ਚਾਰੇ ਪਾਸੇ। ਤੇ ਇਹ ਜਗਰਾਉਂ ਦੀ ਬਣੀ ਹੋਈ ਹੈ ਜੀ, ਦੇਖ ਸਕਦਾ ਟਾਇਰਾਂ ਦੀ ਹਾਲਤ ਵੀ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਪਈ ਹੈ ਜੀ, ਰੰਗ ਰੋਗਨ ਹੋਇਆ ਪੂਰਾ। ਤੇ ਬਾਕੀ ਕੀ ਡਿਮਾਂਡ ਕੀ ਹੈ ਵੀਰੇ ਇਹਦੀ? ਇੱਕ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਆ। ਬਾਕੀ ਮੌਕੇ ਤੇ ਹੋ ਜੂ ਵੀਰੇ ਮਾਣ ਤਾਣ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ। ਠੀਕ ਆ ਜੀ। ਤੇ ਲਓ ਮਿੱਤਰੋ, ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ, ਫੁੱਲ ਮਾਣ ਤਾਣ ਕੀਤਾ ਜਾਊਗਾ ਬਾਈ ਵੱਲੋਂ। ਦੇਖ ਸਕਦੇ ਹੋ ਤੁਸੀਂ ਚਾਰੇ ਪਾਸਿਓਂ ਕੰਡੀਸ਼ਨ ਤੁਹਾਨੂੰ ਦਿਖਾ ਦਿੰਦੇ ਜੀ। ਤੇ ਟਾਟਾ ਦਾ ਲੋਹਾ ਲੱਗੇ, ਪੂਰਾ ਨਿੱਗਰ ਲੋਹਾ ਦੇਖ ਸਕਦੇ ਹੋ ਤੁਸੀਂ। ਇਧਰੋਂ ਪਿੱਛੇ ਵੀ ਦਿਖਾ ਦਿੰਦੇ, ਬੈਕ ਸਾਈਡ, ਨੀਚੇ ਵੀ ਗਾਡਰ ਗੁੱਡਰ ਬਿਲਕੁਲ ਸਾਫ਼ ਹੈ, ਦੇਖ ਸਕਦੇ ਹੋ ਤੁਸੀਂ, ਬਹੁਤ ਸਾਫ਼ ਕੰਡੀਸ਼ਨ ਦੇ ਵਿੱਚ ਪਈ ਹੈ ਟਰਾਲੀ। ਤੇ ਕਿੰਨੇ ਬਾਈ ਕਿੰਨੇ ਦੀ ਹੈ ਵੀਰੇ ਇਹ? ਗਿਆਰਾਂ ਸਾਢੇ ਛੇ, ਗਿਆਰਾਂ ਸਾਢੇ ਛੇ ਦੀ ਹੈ ਜੀ। ਤੇ ਬਾਕੀ ਬਾਈ ਨਾਲ ਤੁਸੀਂ ਗੱਲਬਾਤ ਵੀ ਕਰ ਸਕਦੇ ਹੋ, ਨੰਬਰ ਵੀ ਤੁਹਾਨੂੰ ਬੋਲਾਂਗੇ, ਇੱਕ ਵਾਰੀ ਦੂਰੋਂ ਵੀ ਦਿਖਾ ਦਿੰਦੇ ਆ, ਫੇਰ ਚਾਰੇ ਪਾਸੇ ਨਿਗਾਹ ਮਰਵਾ ਦਿੰਦੇ ਆ ਜੀ, ਕੰਡੀਸ਼ਨ ਤੁਹਾਨੂੰ ਦਿਖਾ ਦਿੰਦੇ ਆ। ਤੇ ਆ ਬੈੱਡ ਬੁੱਡ ਵੀ ਸੇਲ ਆਈ ਨਾਲ ਹੀ। ਤੇ ਨੰਬਰ ਬੋਲੇ ਵੀਰੇ।
ਤਿਰਾਨਵੇਂ ਤਿੰਨ ਚੁਰੰਜਾ।
ਚੁਰਾਨਵੇਂ
ਤਿਰਾਨਵੇਂ ਤਿਰਾਨਵੇਂ ਤਿੰਨ ਚੁਰੰਜਾ।
ਤਿਰਾਨਵੇਂ ਤਿੰਨ ਚੁਰੰਜਾ।
ਤਿੰਨ ਹਜ਼ਾਰ ਦੋ।
ਤਿੰਨ ਹਜ਼ਾਰ ਦੋ। ਹੋਰ ਵੀ ਨੰਬਰ ਹੈਗਾ? ਠੀਕ ਆ ਜੀ। ਤੇ ਇਸ ਨੰਬਰ ਤੇ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ, ਟਰਾਲੀ ਵਾਲੇ ਜਾਣਕਾਰੀ ਲੈ ਸਕਦੇ ਹੋ। ਤੇ ਪਿੰਡ ਦੌਧਰਾ ਜੀ, ਜ਼ਿਲ੍ਹਾ ਮੋਗਾ, ਤੇ ਬਹੁਤ ਸਾਫ਼ ਕੰਡੀਸ਼ਨ ਦੇ ਵਿੱਚ ਪਈ ਹੈ ਟਰਾਲੀ, ਦੇਖ ਸਕਦੇ ਹੋ ਤੁਸੀਂ। ਬਾਕੀ ਬਾਈ ਨਾਲ ਤੁਸੀਂ ਗੱਲਬਾਤ ਕਰਕੇ ਪੁੱਛ ਸਕਦੇ ਹੋ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਦਾ ਫੁੱਲ ਮਾਣ ਤਾਣ ਕੀਤਾ ਜਾਊਗਾ ਜੀ। ਧੰਨਵਾਦ।